ਦਾੜਾ ਸਾਹਿਬ ਕਕਾਰ ਸੀ ਇਹ ਮੇਰੇ, ਇਹ ਮੈਨੂੰ ਪ੍ਰੋਬਲਮ ਆਉਣੀ ਸੀ। ਈਵਨ ਕਿ ਕਛਹਿਰਾ ਵੀ ਤੁਸੀਂ ਕਾਟਨ ਚੀਜ਼ ਨਹੀਂ ਪਾ ਸਕਦੇ।
ਓਕੇ।
ਹਾਂ, ਕਿਉਂਕਿ ਜਦੋਂ ਪਾਣੀ ਸੋਕ ਕਰਨਾ ਉਹਨੇ ਤਾਂ ਉਹਨੇ ਜੰਮ ਜਾਣਾ, ਫਰੋਜ਼ ਹੋ ਜਾਣਾ, ਤਾਂ ਉਹ ਤੁਹਾਡੇ ਲਈ ਪ੍ਰੋਬਲਮਸ ਕ੍ਰੀਏਟ ਕਰਨੀ ਉਹਨੇ, ਸੇਫਟੀ ਲਈ ਹੈ ਨਹੀਂਗਾ।
ਜੀ ਜੀ।
ਇੱਕ ਨਹੀਂ ਕੜਾ ਦੇ ਜੇ ਜੰਮ ਜਾਣਾ ਸੀ ਇਹਨੇ ਸਕਿਨ ਨਾਲ, ਤਾਂ ਜੇ ਇਹਨੂੰ ਚੱਕਣਾ ਸੀ ਤਾਂ ਸਕਿਨ ਨਾਲ ਰਹਿਣੀ ਸੀਗੀ। ਐ ਸ੍ਰੀ ਸਾਹਿਬ ਦਾ ਸੀ। ਫਿਰ ਮੈਂ ਇਹਨਾਂ ਦਾ ਅਲਟਰਨੇਟ ਕਰ ਗਿਆ ਸੀ, ਲੱਕੜ ਦੀ ਬਣਾ ਕੇ ਵਿੱਚ ਦੂਜੀ ਪਾ ਕੇ ਚਲਾ ਗਿਆ ਸੀਗਾ। ਤੇ ਕਛਹਿਰਾ ਫਿਰ ਮੈਂ ਦੂਜੇ ਕੜੇ ਦਾ ਕੀ ਕੀਤਾ ਸੀ, ਮੈਂ ਇਹਨੂੰ ਜਿਹੜਾ ਵਨ ਸੂਟ ਆ ਦੇ ਉਹ ਥੱਲੇ ਉਹ ਪਾਈ ਸੀ ਫੁੱਲ ਸਲੀਵ, ਤੇ ਇਹਨੂੰ ਆਲੇ ਦੁਆਲੇ ਮੈਂ ਲਵੇਟ ਲਈ ਸੀਗੀ ਉਹ ਟੇਪ ਲਵੇਟ ਕੇ ਬੰਨ ਕੇ ਫਿਰ ਇਹਨੂੰ ਵਿੱਚ ਬੰਨ ਹੀ ਲਿਆ ਕਿਸੇ ਹੁੰਦਾ ਉਹਦੇ, ਤੇ ਕੋਈ ਫਰਕ ਨਹੀਂ ਪਿਆ।
ਕੱਪੜੇ ਦਾ ਕੀ ਕੀਤਾ?
ਹਾਂ, ਦਾੜਾ ਸਾਹਿਬ ਦਾ ਪ੍ਰੋਬਲਮ ਸੀਗੀ, ਕਿਉਂਕਿ ਪਹਿਲਾਂ ਤਾਂ ਮੇਰੇ ਮਫਲਰ ਟਾਈਪ ਪਾਇਆ ਹੋਇਆ ਸੀਗਾ, ਫਿਰ ਬਾਹਰ ਨਿਕਲ ਗਿਆ ਤਾਂ ਇਹ ਜੰਮ ਗਿਆ ਸੀਗਾ।
ਅੱਛਾ।
ਉਹਦੀ ਪ੍ਰੋਬਲਮ ਕਿਸੇ ਜੰਮਣ ਦੀ ਕੀ ਪ੍ਰੋਬਲਮ ਹੁੰਦੀ ਹੈ, ਜੇ ਤੁਸੀਂ ਖਿੱਚਦੇ ਹੋ ਉਹ ਆਈਸ, ਸੌਫਟ ਆਈਸ ਨਹੀਂ ਸੀਗੀ, ਤਾਂ ਮੇਰਾ ਦਾੜਾ ਨਾਲ ਹੀ ਆਉਂਦਾ ਸੀਗਾ, ਤਾਂ ਫਿਰ ਉਹ ਫਿਰ ਐਂ ਰਿਹਾ, ਉਹ ਭਾਰ ਬਣ ਜਾਂਦਾ ਬਰਫ਼ ਦਾ। ਤੇ ਜੇ ਮੇਰੀ ਫੋਟੋ ਵੀ ਦੇਖੋ, ਉਹ 'ਤੇ ਵੀ ਮੇਰਾ ਫਰੋਜ਼ ਆ ਹੈ ਸਾਰਾ ਕੁਛ।
ਅੱਛਾ।
ਇਹਦੇ ਕਰਕੇ ਉਹ ਵੀ ਸੋਚਦੇ ਸੀ, ਪਰ ਫਿਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਡੈਥ ਸਰਟੀਫਿਕੇਟ ਸਾਈਨ ਕਰ ਚੁੱਕਿਆ।
ਅੱਛਾ।
ਤਾਂ ਫਿਰ ਉਹ ਕਹਿ
ਅੱਛਾ, ਡੈਥ ਸਰਟੀਫਿਕੇਟ ਸਾਈਨ ਕਰਕੇ ਜਾਣਾ।
ਹਾਂ, ਤੁਸੀਂ ਸਾਨੂੰ
ਵੀ ਤੁਸੀਂ ਜ਼ਿੰਮੇਵਾਰ ਆਪਣੀ ਮੌਤ ਦੇ ਆਪ ਹੋ, ਹੋਰ ਕੋਈ।
ਜ਼ਿੰਮੇਵਾਰ ਹੋ, ਹਾਂਜੀ। ਤੇ ਫਿਰ ਉਹਨਾਂ ਨੇ ਮੈਨੂੰ ਅਲਾਉ ਕਰਤਾ ਸੀਗਾ, ਵੀ ਪਹਿਲਾਂ ਹੋਇਆ ਨਹੀਂ ਸੀ, ਇਸ ਲਈ ਉਹਨਾਂ ਨੂੰ ਵੀ ਸ਼ਾਇਦ।